ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦਾਲ, ਪਰ ਇਸ ਵਿੱਚ ਆਪਾਂ ਮਸਰ ਐਡ ਨਹੀਂ ਕਰ ਰਹੇ, ਆਪਾਂ ਇਕੱਲੀ ਮੂੰਗ ਦਾਲ ਹੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਮੂੰਗੀ ਦੀ ਦਾਲ ਦੀ ਲਈ ਹੈ ਅਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਧੋ ਕੇ ਕੋਸੇ ਜਿਹੇ ਪਾਣੀ ਵਿੱਚ ਜਾਂ ਗਰਮ ਪਾਣੀ ਵਿੱਚ ਆਪਾਂ ਇਸ ਨੂੰ ਭਿਉਂ ਕੇ ਰੱਖ ਦੇਣਾ ਹੈ। ਅਤੇ ਇਹ ਆਪਾਂ 1 ਘੰਟੇ ਲਈ ਵੀ ਰੱਖ ਸਕਦੇ ਹਾਂ ਅਤੇ ਜੇ ਆਪਣੇ ਕੋਲ ਨਹੀਂ ਟਾਈਮ ਤਾਂ ਆਪਾਂ ਅੱਧੇ ਘੰਟੇ ਲਈ ਵੀ। ਹੁਣ ਆਪਾਂ ਇਸ ਨੂੰ ਮਿੱਟੀ ਦੇ ਭਾਂਡੇ ਵਿੱਚ ਬਣਾਵਾਂਗੇ। ਜਦੋਂ ਆਪਾਂ ਦਾਲ ਨੂੰ ਭਿਉਂ ਕੇ ਰੱਖ ਲੈਂਦੇ ਹਾਂ ਤਾਂ ਉਹ ਸੋਫਟ ਹੋ ਜਾਂਦੀ ਹੈ ਅਤੇ ਬਹੁਤ ਜਲਦੀ ਬਣਦੀ ਹੈ। ਇਸ ਲਈ ਆਪਾਂ ਇਸ ਨੂੰ ਲੋ ਫਲੇਮ 'ਤੇ, ਜਿਸ ਤਰ੍ਹਾਂ ਪੁਰਾਣੇ ਸਮੇਂ ਵਿੱਚ ਬਣਾਉਂਦੇ ਸਨ, ਤਾਂ ਆਪਾਂ ਇਸ ਨੂੰ ਮਿੱਟੀ ਦੇ ਭਾਂਡੇ ਵਿੱਚ ਬਣਾਵਾਂਗੇ। ਤੇ ਹੁਣ ਆਪਾਂ ਇਸ ਦੀ ਤਿਆਰੀ ਕਰਦੇ ਹਾਂ। ਇਸ ਨੂੰ ਆਪਾਂ ਫਲੇਮ 'ਤੇ ਰੱਖ ਲਿਆ ਹੈ ਅਤੇ ਬਹੁਤ ਹੀ ਸਲੋ ਫਲੇਮ 'ਤੇ ਰੱਖ ਕੇ ਆਪਾਂ ਦਾਲ ਵਾਲਾ ਪਾਣੀ ਡੋਲ੍ਹਣਾ ਨਹੀਂ ਹੈ ਅਤੇ ਵਿੱਚ ਪਾ ਕੇ ਉਸੇ ਦੇ ਵਿੱਚ ਹੀ ਆਪਾਂ ਇਸ ਨੂੰ ਪਕਾਉਣਾ ਹੈ। ਅਤੇ ਹੁਣ ਆਪਾਂ ਇਸ ਨੂੰ ਪਕਾਉਂਦੇ ਹਾਂ ਅਤੇ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ ਤਾਂ ਜੋ ਦਾਲ ਉਬਲ ਕੇ ਬਾਹਰ ਨਾ ਆਵੇ। ਅਤੇ ਫਿਰ ਇਸ ਵਿੱਚ ਆਪਾਂ ਹਲਦੀ, ਲੂਣ, ਮਿਰਚ ਵੀ ਐਡ ਕਰ ਦੇਵਾਂਗੇ। ਹਲਦੀ ਆਪਾਂ ਇਸ ਵਿੱਚ ਬਹੁਤ ਜ਼ਿਆਦਾ ਘੱਟ ਪਾਵਾਂਗੇ ਕਿਉਂਕਿ ਇਸ ਦਾ ਕਲਰ ਪੀਲਾ ਹੀ ਹੁੰਦਾ, ਇਸ ਲਈ ਇਸ ਵਿੱਚ ਆਪਾਂ ਸਿਰਫ ਅੱਧਾ ਚਮਚੇ ਹਲਦੀ ਪਾਵਾਂਗੇ। ਅਤੇ ਫਿਰ ਆਪਾਂ ਇਸ ਵਿੱਚ ਨਮਕ ਪਾਵਾਂਗੇ ਅਤੇ ਨਮਕ ਵੀ ਆਪਾਂ ਆਪਣੀ ਦਾਲ ਦੇ ਹਿਸਾਬ ਨਾਲ ਸਵਾਦ ਅਨੁਸਾਰ ਪਾ ਸਕਦੇ ਹਾਂ। ਅਤੇ ਦੋ ਮੈਂ ਇਸ ਵਿੱਚ ਸਾਬਤ ਲਾਲ ਮਿਰਚਾਂ ਪਾਈਆਂ ਨੇ ਕਿਉਂਕਿ ਪਾਊਡਰ ਲਾਲ ਮਿਰਚ ਦੀ ਕੋਈ ਗਰੰਟੀ ਨਹੀਂ ਹੁੰਦੀ ਕਿ ਉਹ ਸਹੀ ਹੈ ਜਾਂ ਨਹੀਂ, ਇਸ ਲਈ ਆਪਾਂ ਸਾਬਤ ਮਿਰਚ ਪਾਈ ਹੈ। ਅਤੇ ਦੂਸਰੇ ਪਾਸੇ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੇਲ ਪਾ ਕੇ ਸਰ੍ਹੋਂ ਦਾ, ਉਸ ਵਿੱਚ ਆਪਾਂ ਜੀਰਾ ਐਡ ਕਰਦੇ ਹਾਂ। ਜੀਰੇ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ ਅਤੇ ਜੀਰਾ ਰੋਸਟ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਸੁੱਕਾ ਧਨੀਆ, ਸਾਬਤ ਧਨੀਆ ਪਾਵਾਂਗੇ ਅਤੇ ਫਿਰ ਇਸ ਵਿੱਚ ਆਪਾਂ ਲਸਣ ਅਦਰਕ ਸਭ ਤੋਂ ਪਹਿਲਾਂ ਪਾਵਾਂਗੇ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੇ। ਅਤੇ ਜਦੋਂ ਲਸਣ ਅਦਰਕ ਫਰਾਈ ਹੋ ਜਾਵੇਗਾ ਤਾਂ ਫਿਰ ਆਪਾਂ ਨਾਲ ਹੁੰਦੇ ਹੀ ਹਰੀਆਂ ਮਿਰਚਾਂ ਐਡ ਕਰਾਂਗੇ ਅਤੇ ਉਹਨਾਂ ਨੂੰ ਵੀ 1 ਮਿੰਟ ਲਈ ਫਰਾਈ ਕਰਕੇ ਫਿਰ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ ਅਤੇ ਪਿਆਜ਼ ਨੂੰ ਵੀ ਮਿਕਸ ਕਰਕੇ ਚੰਗੀ ਤਰ੍ਹਾਂ ਨਾਲ ਫਰਾਈ ਕਰ ਲਵਾਂਗੇ। ਪਿਆਜ਼ ਨੂੰ ਆਪਾਂ ਓਨਾ ਚਿਰ ਫਰਾਈ ਕਰਾਂਗੇ ਜਿੰਨਾ ਚਿਰ ਇਹ ਥੋੜ੍ਹਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਤਾਂ ਹੁਣ ਆਪਣਾ ਤੜਕਾ ਉਸ ਤਰ੍ਹਾਂ ਓਨਾ ਚਿਰ ਆਪਾਂ ਫਰਾਈ ਕਰਦੇ ਰਹਿਣਾ ਜਿੰਨਾ ਚਿਰ ਇਹ ਬਣ ਕੇ ਤਿਆਰ ਨਹੀਂ ਹੋ ਜਾਂਦਾ। ਅਤੇ ਹੁਣ ਇਸ ਨੂੰ ਆਪਾਂ ਹਿਲਾਉਂਦੇ ਰਵਾਂਗੇ ਅਤੇ ਦੂਸਰੇ ਪਾਸੇ ਜੋ ਦਾਲ ਰੱਖੀ ਹੋਈ ਹੈ ਉਸ ਨੂੰ ਵੀ ਆਪਾਂ ਦੇਖਣਾ ਹੈ, ਉਸ ਨੂੰ ਵੀ ਵਿੱਚ ਵਿੱਚ ਹਿਲਾਉਂਦੇ ਰਹਿਣਾ ਹੈ ਤਾਂ ਜੋ ਥੱਲੇ ਨਾ ਲੱਗ ਜਾਵੇ। ਅਤੇ ਇਸ ਲਈ ਆਪਾਂ ਦਾਲ ਨੂੰ ਵੀ ਚੈੱਕ ਕਰਦੇ ਰਹਿਣਾ ਹੈ। ਦਾਲ ਆਪਣੀ ਕਾਫੀ ਹੱਦ ਤੱਕ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਵਿੱਚ ਤੜਕਾ ਐਡ ਕਰਾਂਗੇ। ਤੜਕਾ ਵੀ ਬਸ ਬਣਨ ਵਾਲਾ ਹੈ, ਤਦ ਤੱਕ ਦਾਲ ਨੂੰ ਵੀ ਥੋੜ੍ਹਾ ਸੇਕ ਲੱਗ ਜਾਵੇਗਾ। ਤੜਕਾ ਆਪਣਾ ਭੁੱਜ ਚੁੱਕਾ ਹੈ ਤੇ ਹੁਣ ਲਾਸਟ ਵਿੱਚ ਆਪਾਂ ਇਸ ਵਿੱਚ ਟਮਾਟਰ ਨੂੰ ਐਡ ਕਰਾਂਗੇ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲੈਣਾ ਹੈ ਤੜਕੇ ਵਿੱਚ, ਤਾਂ ਜੋ ਉਸ ਦਾ ਕੱਚਾਪਨ ਖਤਮ ਹੋ ਜਾਵੇ। ਤੇ ਫਿਰ ਆਪਾਂ ਇਸ ਵਿੱਚ ਕੱਟਿਆ ਹੋਇਆ ਧਨੀਆ ਪਾ ਲਵਾਂਗੇ ਤੇ ਧਨੀਆ ਵੀ ਐਡ ਕਰਕੇ ਹੁਣ ਆਪਾਂ ਇਹ ਸਾਰਾ ਤੜਕਾ ਆਪਣੀ ਦਾਲ ਜੋ ਦੂਸਰੇ ਪਾਸੇ ਬਣ ਕੇ ਬਿਲਕੁਲ ਤਿਆਰ ਹੈ, ਉਸ ਵਿੱਚ ਐਡ ਕਰਾਂਗੇ। ਤੇ ਦਾਲ ਆਪਣੀ ਆਪਾਂ ਵੇਖ ਚੁੱਕੇ ਹਾਂ, ਆਲਮੋਸਟ ਬਣੀ ਪਈ ਹੈ ਤੇ ਹੁਣ ਆਪਾਂ ਇਸ ਵਿੱਚ ਤੜਕਾ ਐਡ ਕਰਦੇ ਹਾਂ। ਇਹ ਦਾਲ ਵਿੱਚ ਜੋ ਆਪਾਂ ਲਾਲ ਦੋ ਸਾਬਤ ਮਿਰਚਾਂ ਪਾਈਆਂ ਸਨ, ਇਹਨਾਂ ਨੂੰ ਆਪਾਂ ਦਾਲ ਵਿੱਚ ਹੀ ਮਧਾਣੀ ਨਾਲ ਘੋਟ ਵੀ ਸਕਦੇ ਹਾਂ। ਜੇ ਤੁਸੀਂ ਨਹੀਂ ਚਾਹੁੰਦੇ ਤਾਂ ਇਹਨਾਂ ਨੂੰ ਤੁਸੀਂ ਬਾਹਰ ਵੀ ਕੱਢ ਸਕਦੇ ਹੋ। ਵੈਸੇ ਰੈਸਟੋਰੈਂਟ ਢਾਬਿਆਂ ਵਿੱਚ ਜੋ ਦਾਲ ਬਣਦੀ ਹੈ, ਉਸ ਵਿੱਚ ਇਹਨਾਂ ਨੂੰ ਸਪੈਸ਼ਲ ਲਾਲ ਮਿਰਚ ਦਾ ਤੜਕਾ ਪਾ ਕੇ ਡਬਲ ਤੜਕੇ ਦੇ ਨਾਲ ਦਾਲ ਨੂੰ ਤੜਕਾ ਲਾਇਆ ਜਾਂਦਾ ਹੈ ਤੇ ਉਸ ਨੂੰ ਡਬਲ ਤੜਕੇ ਦਾ ਨਾਮ ਵੀ ਦਿੱਤਾ ਜਾਂਦਾ ਹੈ। ਤੁਹਾਡੀ ਮਰਜ਼ੀ ਹੈ, ਪਰ ਆਪਾਂ ਜ਼ਿਆਦਾ ਤੜਕੇ ਲਾਉਣ ਨਾਲੋਂ ਚੰਗਾ ਇਸ ਨੂੰ ਵਿੱਚ ਹੀ ਆਪਾਂ ਦਾਲ ਦੇ ਪਾ ਦਈਏ ਤੇ ਸਿੱਧਾ ਹੀ ਦਾਲ ਦੇ ਵਿੱਚ ਇਹਨਾਂ ਦਾ ਟੇਸਟ ਆ ਜਾਵੇ। ਹੁਣ ਆਪਾਂ ਤੜਕੇ ਨੂੰ ਦਾਲ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਆਪਣੀ ਦਾਲ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਸ ਨੂੰ ਵਿੱਚ ਰਲਾ ਦਿੰਦੇ ਹਾਂ ਤਾਂ ਜੋ ਤੜਕਾ ਆਪਣਾ ਚੰਗੀ ਤਰ੍ਹਾਂ ਨਾਲ ਮਿਕਸ ਹੋ ਸਕੇ। ਤੇ ਮੈਂ ਤਾਂ ਤੁਹਾਨੂੰ ਵੀ ਇਹੀ ਕਹੂੰਗੀ ਕਿ ਤੁਸੀਂ ਵੀ ਮਿੱਟੀ ਦੇ ਭਾਂਡਾ ਲਿਆਓ ਅਤੇ ਉਸ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਖਾਣਾ ਬਣਾ ਕੇ ਖਾਓ, ਸਭ ਤੋਂ ਬੈਸਟ ਹੈ। ਤੇ ਤੁਸੀਂ ਕਮੈਂਟਸ ਕਰਕੇ ਦੱਸਣਾ ਤੇ ਤੁਹਾਨੂੰ ਮੇਰੀ ਦਾਲ ਕਿੱਦਾਂ ਲੱਗੀ। ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਨਵੇਂ ਨਵੀਆਂ ਵੀਡੀਓਜ਼ ਲਈ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਮੇਰਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।